ਕੂੜੇ ਦੇ ਡੰਪ ਅਤੇ ਗੰਦਗੀ ਬਣ ਰਹੀ ਹੈ ਅਵਾਰਾ ਕੁੱਤਿਆਂ ਦੀ ਪਨਾਹਗਾਹ। ਬੱਚੇ, ਮਹਿਲਾਵਾਂ ਅਤੇ ਮਜ਼ਦੂਰ ਸਭ ਤੋਂ ਵੱਧ ਪ੍ਰਭਾਵਿਤ। ਲਗਾਤਾਰ ਵੱਧ ਰਿਹਾ ਅਵਾਰਾ ਕੁੱਤਿਆਂ ਦਾ ਕਹਿਰ। ਜਨਵਰੀ ਵਿੱਚ ਹੀ ਚਾਲੀ ਤੋਂ ਵੱਧ ਕੁੱਤਾ ਕੱਟਣ ਦੀਆਂ ਘਟਨਾਵਾਂ। ਸ਼ਹਿਰ ਕਿਸੇ ਨਕਸ਼ੇ ਤੇ ਬਣੀਆਂ ਸੜਕਾਂ ਜਾਂ ਇਮਾਰਤਾਂ ਦਾ ਨਾਮ ਨਹੀਂ ਹੁੰਦਾ, ਸਗੋਂ ਉਹਨਾਂ ਲੋਕਾਂ ਦੀ ਜ਼ਿੰਦਗੀ ਆਸਾਂ ਅਤੇ ਸੁਪਨਿਆਂ ਨਾਲ ਬਣਦਾ ਹੈ ਜੋ ਹਰ ਰੋਜ਼ ਇਹਨਾਂ ਰਾਹਾਂ ਤੇ ਤੁਰਦੇ ਹਨ। ਜਦੋਂ ਇਹ ਰਾਹ ਨਿਡਰ ਕਦਮਾਂ ਦੀ ਥਾਂ ਹਿਚਕਿਚਾਹਟ ਅਤੇ ਡਰ ਨਾਲ ਭਰ ਜਾਣ, ਤਾਂ ਸਮੱਸਿਆ ਸਿਰਫ ਵਿਅਕਤੀਗਤ ਨਹੀਂ ਰਹਿੰਦੀ, ਸਮਾਜਿਕ ਬਣ ਜਾਂਦੀ ਹੈ। ਬੱਚਿਆਂ ਦੀ ਖੇਡ, ਬਜ਼ੁਰਗਾਂ ਦੀ ਸੈਰ ਅਤੇ ਮਿਹਨਤਕਸ਼ ਵਰਗ ਦੀ ਦਿਹਾੜੀ, ਇਹ ਸਭ ਕੁਝ ਉਸ ਮਾਹੌਲ ਤੇ ਨਿਰਭਰ ਕਰਦਾ ਹੈ ਜੋ ਉਹਨਾਂ ਨੂੰ ਸੁਰੱਖਿਆ ਅਤੇ ਭਰੋਸੇ ਦਾ ਅਹਿਸਾਸ ਦਿਵਾਏ। ਸ਼ਹਿਰੀ ਜੀਵਨ ਵਿੱਚ ਸਰਵਜਨਿਕ ਥਾਵਾਂ ਸਾਂਝੇ ਦੁੱਖ ਸੁੱਖ ਦੀ ਪ੍ਰਤੀਕ ਹੁੰਦੀਆਂ ਨੇ। ਪਾਰਕ, ਗਲੀਆਂ ਅਤੇ ਚੌਂਕ ਉਹ ਥਾਵਾਂ ਹੁੰਦੀਆਂ ਨੇ ਜਿੱਥੇ ਸਮਾਜ ਦੀ ਧੜਕਣ ਸੁਣੀ ਜਾਂਦੀ ਹੈ। ਪਰ ਜਦੋਂ ਇਹਨਾਂ ਹੀ ਥਾਵਾਂ ਤੇ ਅਣ ਜੋ ਕਿ ਚਿੰਤਾ ਵੱਧ ਜਾਂਦੀ ਹੈ, ਸਾਇਆ ਮੰਡਰਾਉਣ ਲੱਗ ਜਾਂਦਾ ਹੈ, ਤਾਂ ਲੋਕਾਂ ਦੀ ਰੋਜ਼ਾਨਾ ਰੂਟੀਨ ਬਦਲ ਜਾਂਦੀ ਹੈ। ਮਾਪੇ ਚਿੰਤਾ ਵਿੱਚ ਘਿਰ ਜਾਂਦੇ ਨੇ, ਬਜ਼ੁਰਗ ਘਰਾਂ ਤੱਕ ਸੀਮਤ ਹੋਣ ਲੱਗ ਪੈਂਦੇ ਨੇ ਤੇ ਮਿਹਨਤਕਸ਼ ਲੋਕਾਂ ਦੀ ਹਰ ਸਵੇਰ ਇੱਕ ਨਵਾਂ ਤਣਾਅ ਲੈ ਕੇ ਆਉਂਦੀ ਹੈ। ਇਹੋ ਜਿਹੀਆਂ ਸਥਿਤੀਆਂ ਅਕਸਰ ਲੰਮੇ ਸਮੇਂ ਦੀ ਅਣਦੇਖੀ, ਅਧੂਰੇ ਪ੍ਰਬੰਧ ਅਤੇ ਜ਼ਿੰਮੇਵਾਰੀ ਦੀ ਕਮੀ ਤੋਂ ਜਨਮ ਲੈਂਦੀਆਂ ਨੇ। ਜਦੋਂ ਛੋਟੀਆਂ ਸਮੱਸਿਆਵਾਂ ਨੂੰ ਸਮੇਂ ਸਿਰ ਤੇ ਨਾ ਸੁਲਝਾਇਆ ਜਾਵੇ, ਤਾਂ ਉਹ ਵੱਡੇ ਸੰਕਟ ਦਾ ਰੂਪ ਧਾਰ ਲੈਂਦੀਆਂ ਨੇ। ਲੋਕਾਂ ਦਾ ਭਰੋਸਾ, ਜੋ ਕਿਸੇ ਵੀ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਪੂੰਜੀ ਹੁੰਦਾ ਹੈ, ਹੌਲੀ-ਹੌਲੀ ਡੋਲਣ ਲੱਗ ਜਾਂਦਾ ਹੈ। ਤਾਂ ਅਜਿਹੇ ਮਾਹੌਲ ਵਿੱਚ ਸਵਾਲ ਸਿਰਫ ਸੁਰੱਖਿਆ ਦਾ ਨਹੀਂ ਰਹਿੰਦਾ, ਸਗੋਂ ਇਹ ਵੀ ਬਣ ਜਾਂਦਾ ਹੈ ਕਿ ਸ਼ਹਿਰ ਆਪਣੇ ਨਾਗਰਿਕਾਂ ਲਈ ਕਿੰਨਾ ਸੰਵੇਦਨਸ਼ੀਲ ਅਤੇ ਜ਼ਿੰਮੇਵਾਰ ਹੈ। ਜਦੋਂ ਰੋਜ਼ਾਨਾ ਦੀ ਜ਼ਿੰਦਗੀ ਡਰ ਦੇ ਸਾਏ ਹੇਠ ਜਿਉਣੀ ਪਵੇ, ਤਾਂ ਉਹ ਸਥਿਤੀ ਸਮਾਜ ਨੂੰ ਝੰਜੋੜ ਕੇ ਰੱਖਣ ਲਈ ਮਜਬੂਰ ਕਰ ਦਿੰਦੀ ਹੈ ਕਿ ਵਿਕਾਸ ਅਤੇ ਪ੍ਰਬੰਧ ਦਾ ਅਸਲ ਮਕਸਦ ਆਖਿਰ ਕੀ ਹੈ। ਸੋ ਅਵਾਰਾ ਕੁੱਤਿਆਂ ਦਾ ਕਹਿਰ ਦਿਨੋਂ ਦਿਨ ਵੱਧਦਾ ਜਾ ਰਿਹਾ ਹੈ। ਇੱਥੋਂ ਦੇ ਵਾਰਡ ਨੰਬਰ ਖਾਸ ਕਰਕੇ ਅਠਾਈ ਜੋ ਕਿ ਕੌਂਸਲਰ ਗੁਰਪ੍ਰੀਤ ਕੌਰ ਦਾ ਕਹਿਣਾ ਹੈ ਕਿ ਖੇਤਰ ਦੇ ਜ਼ਿਆਦਾਤਰ ਪਾਰਕ ਹੁਣ ਸੁਨਸਾਨ ਹਨ। ਬੱਚੇ ਸਹਿਮ ਦੇ ਕਾਰਨ ਘਰੋਂ ਬਾਹਰ ਕਦਮ ਨਹੀਂ ਰੱਖ ਸਕਦੇ। ਇੱਥੋਂ ਤੱਕ ਕਿ ਬਾਲਗ ਵੀ ਸੁਰੱਖਿਆ ਲਈ ਹੱਥਾਂ ਵਿੱਚ ਡੰਡੇ ਲੈ ਕੇ ਘੁੰਮਦੇ ਨੇ। ਤਾਂ ਸਿਰਫ ਅਵਾਰਾ ਕੁੱਤੇ ਹੀ ਆਜ਼ਾਦ ਘੁੰਮਦੇ ਨੇ। ਇਕੱਲੇ ਜਨਵਰੀ ਮਹੀਨੇ ਵਿੱਚ ਚਾਲੀ ਤੋਂ ਵੱਧ ਘਟਨਾਵਾਂ ਨੇ ਦੁਪਹਿਰ ਵੇਲੇ ਵੀ ਗਲੀਆਂ ਵਿੱਚ ਇੱਕ ਡਰਾਉਣੀ ਚੁੱਪ ਪੈਦਾ ਕਰ ਦਿੱਤੀ ਹੈ। ਅਰਬਨ ਸਟੇਟ ਵਿੱਚ ਚੌਦਾਂ ਜਨਵਰੀ ਨੂੰ ਘਰੇਲੂ ਸਹਾਇਕ ਵਜੋਂ ਕੰਮ ਕਰਨ ਵਾਲੀ ਇੱਕ ਔਰਤ ਅਵਾਰਾ ਕੁੱਤਿਆਂ ਨੇ ਵੱਢ ਲਿਆ ਸੀ ਉਹਨੂੰ, ਜੋ ਇੱਕ ਮਹੀਨੇ ਵਿੱਚ ਉਸ ਦੀ ਕੁੱਤੇ ਤੇ ਕੱਟਣ ਦੀ ਚੌਥੀ ਸੱਟ ਸੀ। ਤੇ ਪੰਜ ਸਾਲਾ ਮਾਇਰਾ ਸਿੰਘ ਤੇ ਵੀਹ ਜਨਵਰੀ ਨੂੰ ਹਮਲਾ ਹੋਇਆ ਤੇ ਉਸ ਦੀ ਲੱਤ ਤੇ ਸੱਟ ਲੱਗੀ। ਸੁਨੀਤਾ ਦੇਵੀ ਨੂੰ ਬਾਈ ਜਨਵਰੀ ਨੂੰ ਕੁੱਤੇ ਵੱਲੋਂ ਵੱਢੇ ਜਾਣ ਤੋਂ ਬਾਅਦ ਇੱਕ ਦਿਨ ਹਸਪਤਾਲ ਵਿੱਚ ਬਿਤਾਉਣਾ ਪਿਆ। ਉਸ ਦੀ ਸੱਜੀ ਲੱਤ ਤੋਂ ਮਾਸ ਦਾ ਟੁਕੜਾ ਵੱਢੇ ਜਾਣ ਕਾਰਨ ਉਸ ਦੀ ਸੱਤ ਟਾਂਕੇ ਲੱਗੇ ਉਹਦੇ ਲੱਤ ਤੇ। ਤੇ ਉਸ ਦਿਨ ਉਸ ਇਲਾਕੇ ਵਿੱਚ ਦੋ ਹੋਰ ਵਸਨੀਕਾਂ ਨੂੰ ਕੁੱਤਿਆਂ ਵੱਲੋਂ ਵੱਢੇ ਜਾਣ ਦੀਆਂ ਘਟਨਾਵਾਂ ਵਾਪਰੀਆਂ। ਸਥਿਤੀਆਂ ਉਦੋਂ ਹੋਰ ਗੰਭੀਰ ਹੋ ਜਾਂਦੀਆਂ ਨੇ ਜਦੋਂ ਸੋਲਾਂ ਜਨਵਰੀ ਨੂੰ ਇਲਾਕਾ ਕੌਂਸਲਰ ਗੁਰਪ੍ਰੀਤ ਕੌਰ ਜੰਡੂ, ਜੋ ਵਾਰ-ਵਾਰ ਮਿਲ ਰਹੀਆਂ ਸ਼ਿਕਾਇਤਾਂ ਤੋਂ ਬਾਅਦ ਇਲਾਕੇ ਦਾ ਨਿਰੀਖਣ ਕਰਨ ਗਈ ਸੀ, ਦਾ ਅਵਾਰਾ ਕੁੱਤਿਆਂ ਦੇ ਝੁੰਡ ਨੇ ਪਿੱਛਾ ਕੀਤਾ ਤੇ ਉਸ ਨੂੰ ਵੀ ਵੱਢ ਲਿਆ। ਉਹਨਾਂ ਦੀ ਲੱਤ ਤੇ ਸੱਟ ਲੱਗੀ ਸੀ ਅਤੇ ਉਹ ਨੇੜਲੇ ਘਰ ਵਿੱਚ ਵੜ ਕੇ ਇੱਕ ਗੰਭੀਰ ਹਮਲੇ ਤੋਂ ਵਾਲ-ਵਾਲ ਬਚੀ। Urban estate, Shalimar garden, urban avenue ਅਤੇ ਆਲੇ ਦੁਆਲੇ ਦੇ ਇਲਾਕਿਆਂ ਨੇ, ਖਾਸ ਕਰਕੇ ਉਹਦੇ ਜੋ ਇਲਾਕੇ ਸੀਗੇ, ਨਿਵਾਸੀਆਂ ਦਾ ਕਹਿਣਾ ਹੈ ਕਿ ਉਹ ਲਗਾਤਾਰ ਡਰ ਦੇ ਸਾਏ ਵਿੱਚ ਜੀ ਰਹੇ ਹਨ। ਉਹਨਾਂ ਦਾ ਅਨੁਮਾਨ ਹੈ ਕਿ ਇਕੱਲੇ ਇਸ ਮਹੀਨੇ ਵਿੱਚ ਕੁੱਤੇ ਦੇ ਕੱਟਣ ਦੇ ਚਾਲੀ ਤੋਂ ਵੱਧ ਮਾਮਲੇ ਸਾਹਮਣੇ ਆਏ। ਹਾਲਾਂਕਿ ਬਹੁਤ ਸਾਰੀਆਂ ਘਟਨਾਵਾਂ ਦੀ ਰਿਪੋਰਟ ਨਹੀਂ ਕੀਤੀ ਜਾਂਦੀ। ਤੇ ਇੱਕ ਨਿਵਾਸੀ ਦਲਜੀਤ ਕੌਰ ਦਾ ਕਹਿਣਾ ਹੈ ਕਿ ਹਰ ਰੋਜ਼ ਦੋ ਜਾਂ ਤਿੰਨ ਵਿਅਕਤੀਆਂ ਨੂੰ ਕੁੱਤੇ ਵੱਢਦੇ ਹਨ ਤੇ ਕੁੱਤੇ ਝੁੰਡਾਂ ਵਿੱਚ ਘੁੰਮਦੇ ਹਨ ਤੇ ਕੂੜੇ ਦੇ ਡੰਪਾਂ ਦੇ ਕੋਲ ਖਾਸ ਤੌਰ ਤੇ ਹਿੰਸਕ ਹੋ ਜਾਂਦੇ ਨੇ। ਤੇ ਅਰਬਨ ਅਸਟੇਟ ਵਿੱਚ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਪਿਛਲੇ ਪਾਸੇ ਦੀ ਹਾਲਤ ਸਭ ਤੋਂ ਮਾੜੀ ਹੈ। ਘਰੇਲੂ ਸਹਾਇਕ ਅਤੇ ਦਿਹਾੜੀਦਾਰ, ਜਿਨ੍ਹਾਂ ਨੂੰ ਹਰ ਰੋਜ਼ ਬਾਹਰ ਨਿਕਲਣਾ ਪੈਂਦਾ, ਬਹੁਤ ਦਹਿਸ਼ਤ ਵਿੱਚ ਨੇ। ਤੇ ਨਿਵਾਸੀ ਇਸ ਸਮੱਸਿਆ ਦਾ ਕਾਰਨ ਪੈਟਰੋਲ ਪੰਪ ਦੇ ਕੋਲ ਅਰਬਨ ਅਸਟੇਟ ਡੰਪ ਅਤੇ ਜੇਸੀਟੀ ਮਿਲ ਦੇ ਨੇੜੇ ਗੰਦਗੀ ਨੂੰ ਮੰਨਦੇ ਨੇ। ਤੇ ਇਹ ਸਥਾਨ ਅਵਾਰਾ ਕੁੱਤਿਆਂ ਦੇ ਇਕੱਠੇ ਹੋਣ ਦੇ ਕੇਂਦਰ ਬਣ ਗਏ ਹਨ, ਜਿੱਥੇ ਰਾਤ ਨੂੰ ਪੰਜਾਹ ਤੋਂ ਵੱਧ ਕੁੱਤਿਆਂ ਦੇ ਝੁੰਡ ਦੇਖੇ ਜਾਂਦੇ ਨੇ। ਤੇ ਕੌਂਸਲਰ ਜੰਡੂ ਨੇ ਕਿਹਾ ਕਿ ਨਾ ਬੱਚੇ ਸੁਰੱਖਿਅਤ ਹਨ ਤੇ ਨਾ ਹੀ ਬਾਲਗ, ਤੇ ਬੱਚੇ ਪਾਰਕਾਂ ਵਿੱਚ ਨਹੀਂ ਖੇਡ ਸਕਦੇ, ਲੋਕਾਂ ਨੂੰ ਡੰਡੇ ਚੁੱਕਣੇ ਪੈਂਦੇ ਨੇ ਤੇ ਉਹ ਵੀ ਸੁਰੱਖਿਆ ਦੀ ਕੋਈ ਗਰੰਟੀ ਨਹੀਂ ਦਿੰਦੇ ਤੇ ਮਜ਼ਦੂਰਾਂ ਤੇ ਰੋਜ਼ਾਨਾ ਹਮਲੇ ਹੁੰਦੇ ਹਨ। ਉਹਨਾਂ ਕਿਹਾ ਕਿ ਸੋਲਾਂ ਜਨਵਰੀ ਤੱਕ ਵੀਹ ਪੱਚੀ ਮਾਮਲੇ ਪਹਿਲਾਂ ਹੀ ਸਾਹਮਣੇ ਆ ਚੁੱਕੇ ਹਨ ਤੇ ਉਦੋਂ ਤੋਂ ਸੋਲਾਂ ਹੋਰ ਮਾਮਲੇ ਆਏ ਹਨ। ਜੇਸੀਟੀ ਮਿਲ ਅਤੇ ਪੈਟਰੋਲ ਪੰਪ ਦੇ ਨੇੜੇ ਮੌਜੂਦ ਡੰਪ ਸਾਡੇ ਤੇ ਥੋਪੇ ਗਏ ਸਨ। ਸੋ ਖਾਣ ਪੀਣ ਦੀਆਂ ਦੁਕਾਨਾਂ ਦਾ ਕੂੜਾ, ਖਾਸ ਕਰਕੇ ਸੁੱਟਿਆ ਹੋਇਆ ਮੀਟ ਨੇ ਸਥਿਤੀ ਨੂੰ ਹੋਰ ਖਰਾਬ ਕਰ ਦਿੱਤਾ। ਤੇ ਉਹਨਾਂ ਅੱਗੇ ਕਿਹਾ ਕਿ ਪਿਛਲੇ ਸਾਲ ਨਿਗਮ ਕਮਿਸ਼ਨਰ ਕੋਲ ਵਾਰ-ਵਾਰ ਮੁੱਦਾ ਉਠਾਉਣ ਅਤੇ ਇਸ ਸਾਲ ਫਿਰ ਮੇਅਰ ਕੋਲ ਮਾਮਲਾ ਰੱਖਣ ਦੇ ਬਾਵਜੂਦ ਕੋਈ ਠੋਸ ਹੱਲ ਨਹੀਂ ਨਿਕਲਿਆ।